ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਇੱਕ ਮੈਂ ਵੀਡੀਓ ਦੀ ਭਰਤੀ ਦੇ ਸੰਬੰਧੀ ਅਪਡੇਟ ਲੈ ਕੇ ਆਇਆ ਗਾ, ਕਿਉਂਕਿ ਬਹੁਤ ਸਾਰੇ ਬੱਚਿਆਂ ਦੇ ਰਾਜੇ ਪ੍ਰਸ਼ਨ ਇਹ ਸੀ ਕਿ ਸਰ, ਸਾਰੇ ਚੈਨਲ ਵਾਲਿਆਂ ਨੇ ਵੀਡੀਓ ਪਾਤੀ ਵੀਡੀਓ ਨੂੰ ਲੈ ਕੇ, ਤੁਸੀਂ ਵੀਡੀਓ ਨਹੀਂ ਪਾਈ। ਠੀਕ ਹੈ ਜੀ। ਤਾਂ ਬੱਚਿਆਂ ਨੂੰ ਕਈ ਵਾਰੀ ਇਹ ਹੁੰਦਾ ਹੈਗਾ ਕਿ ਜਿੰਨਾ ਚਿਰ ਮੈਂ ਨਹੀਂ ਪਾਉਂਦਾ ਜਾਂ ਉਨਾ ਚਿਰ ਕੀ ਗੱਲ ਸਹੀ ਹੈਗੀ ਹੈ ਕਿ ਨਹੀਂ ਹੈਗੀ। ਇਹ ਰਾਜੇ ਤੁਹਾਡਾ ਯਕੀਨ ਆ ਭਾਈ, ਤੁਹਾਡਾ ਪਿਆਰ ਹੈ, ਜਿਹਦਾ ਮੈਂ ਧੰਨਵਾਦ ਕਰਦਾ ਬਹੁਤ ਬਹੁਤ। ਠੀਕ ਹੈ ਜੀ। ਬੱਚਿਆਂ ਨੇ ਆਪ ਫੋਨ ਕਰ ਕਰ ਕਹਿ ਰਹੇ ਆ, ਸਰ ਜੀ ਤੁਸੀਂ ਵੀਡੀਓ ਨਹੀਂ ਪਾਈ। ਘੱਟੋ ਘੱਟ ਬੱਚਿਆਂ ਨੂੰ ਹਫਤਾ ਹੋ ਗਿਆ ਮੈਨੂੰ ਕਹਿੰਦਿਆਂ ਨੂੰ, ਤੇ ਉਹ ਥੋੜ੍ਹਾ ਜਿਹਾ ਜੀ ਮੈਂ ਬਿਜੀ ਹੋਣ ਕਰਕੇ ਤੇ ਬੱਚੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਬੱਚਿਆਂ ਦਾ ਪੇਪਰ ਹੋਣ ਕਰਕੇ ਉੱਧਰ ਬਿਜੀ ਸੀਗਾ। ਠੀਕ ਹੈ ਜੀ। ਤਾਂ ਕਰਕੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਤਾਂ ਰਾਜੇ ਹੁਣ ਆਪਾਂ ਕੁਝ ਜ਼ਰੂਰੀ ਗੱਲਾਂ ਕਰ ਲਈਏ ਵੀਡੀਓ ਬਾਰੇ। ਸਭ ਤੋਂ ਪਹਿਲਾਂ ਤਾਂ ਰਾਜੇ ਜਿਹੜੀ ਵੀਡੀਓ ਦੀ ਭਰਤੀ ਹੈ, ਠੀਕ ਹੈ, ਜਿਹੜੇ ਬੱਚਿਆਂ ਨੇ ਆਲਰੇਡੀ 2022 ਦੇ ਵਿੱਚ ਫਾਰਮ ਭਰੇ ਹੋਏ ਸੀਗੇ, ਉਹਨਾਂ ਨੂੰ ਦੁਬਾਰਾ ਫਾਰਮ ਭਰਨ ਦੀ ਕੋਈ ਲੋੜ ਨਹੀਂ ਪੈਣੀ। ਠੀਕ ਹੈ ਜੀ। ਵੈਕੈਂਸੀਆਂ 792 ਦੇ ਵਿੱਚ। ਏਜ ਰਾਜੇ ਜਿਹੜੀ ਚੱਕੀ ਜਾਊਗੀ। ਹੁਣ ਬਹੁਤ ਬੱਚਿਆਂ ਦਾ ਪ੍ਰਸ਼ਨ ਇਹ ਹੈ ਕਿ ਸਰ, ਅਸੀਂ ਨਵੇਂ ਸਿਰੇ ਤੋਂ ਅਪਲਾਈ ਕਰ ਸਕਦੇ ਹਾਂ? ਤਾਂ ਰਾਜੇ ਜਿਹੜੇ ਬੱਚਿਆਂ ਦਾ ਜਿਹੜਾ ਨੋਟੀਫਿਕੇਸ਼ਨ ਆਊਗਾ ਨਾ ਰਾਜੇ, 2021 ਦਾ, 21 22 ਦਾ ਹੀ ਆਉਣਾ ਗਾ। 2022 ਦੇ ਵਿੱਚ ਭਰਤੀ ਆਈ ਸੀ, ਨੋਟਿਸ 2022 ਦਾ ਹੋਣਾ ਗਾ, ਜੇ ਇਹ ਭਰਤੀ Reopen ਹੀ ਕਰਨਗੇ 100% ਇਹ। ਠੀਕ ਹੈ। ਜਿਹੜਾ ਨੋਟੀਫਿਕੇਸ਼ਨ ਉਹ 2022 ਦੇ ਅਨੁਸਾਰ ਹੀ ਰਾਜੇ ਤੁਹਾਡੀ ਏਜ ਚੱਕੀ ਜਾਊਗੀ। ਠੀਕ ਹੈ ਜੀ। ਕਿਉਂਕਿ ਬਹੁਤ ਸਾਰੇ ਬੱਚੇ ਰਾਜੇ 'ਚ ਆਲਰੇਡੀ ਅਪਲਾਈ ਕਰੀ ਬੈਠੇ ਆ। ਬਹੁਤ ਬੱਚੇ ਕਹਿੰਦੇ ਜੀ ਇਹਦਾ ਨਾਂ ਬਦਲਤਾ ਜੀ, ਪੋਸਟ ਦਾ ਨਾਂ ਬਦਲਣਾ ਕੀ ਵਿਗਿਆਪਨ ਨੰਬਰ ਵੀ ਦੁਬਾਰੇ ਬਦਲ ਕੇ ਆਊਗਾ? ਤਾਂ ਰਾਜੇ ਜੇ ਵਿਗਿਆਪਨ ਨੰਬਰ ਦੁਬਾਰੇ ਬਦਲ ਕੇ ਆਊਗਾ ਨਾ ਵੀਡੀਓ ਦੀ ਭਰਤੀ ਦਾ, ਕਿ ਵੀਡੀਓ ਦਾ ਨਾਮ ਬਦਲਤਾ ਜੀ, ਬਹੁਤ ਬੱਚੇ ਕਹਿੰਦੇ, ਜਿਹੜਾ ਉਹਨੇ ਲਿਖਿਆ ਮੈਂਸ਼ਨ ਵੀ ਕੀਤਾ ਹੋਇਆ ਨਿਊਜ਼ ਦੇ ਵਿੱਚ। ਤਾਂ ਰਾਜੇ ਦੇਖੋ, ਜੇ ਇਹ ਨਾਂ ਬਦਲਦੇ ਆ ਪੋਸਟ ਦਾ ਜਾਂ ਨੋਟੀਫਿਕੇਸ਼ਨ ਨਵਾਂ ਕੱਢਦੇ ਆ, ਤਾਂ ਉਸ ਤੋਂ ਪਹਿਲਾਂ ਇਹਨਾਂ ਨੂੰ ਜਿੰਨੇ ਵੀ ਬੱਚਿਆਂ ਤੋਂ ਉਹਨਾਂ ਨੇ ਫੀਸ ਲੈਤੀ ਹੈ, ਠੀਕ ਹੈ, ਜਿੰਨੇ ਵੀ ਬੱਚਿਆਂ ਦੇ ਇਹਨਾਂ ਕੋਲ ਰਿਕਾਰਡ ਹੈ, ਉਹਨਾਂ ਸਾਰੇ ਬੱਚਿਆਂ ਨੂੰ ਈਮੇਲ ਕਰਕੇ ਇਹਨਾਂ ਨੂੰ ਅਕਾਊਂਟ ਨੰਬਰ ਮੰਗਣਾ ਪਊਗਾ। ਫਿਰ ਉਹਨਾਂ ਸਾਰੇ ਬੱਚਿਆਂ ਦੇ ਖਾਤੇ ਦੇ ਵਿੱਚ ਇਹਨਾਂ ਨੂੰ ਪੈਸੇ ਪਾਉਣੇ ਪੈਣਗੇ। ਠੀਕ ਹੈ ਜੀ। ਇਹ ਚੀਜ਼ ਹੋ ਗਈ। ਤਾਂ ਕਰਕੇ ਇਹ ਚੀਜ਼ ਤਾਂ ਮੁਸ਼ਕਲ ਆ ਰਾਜੇ ਕਿ ਇਹ ਨੋਟੀਫਿਕੇਸ਼ਨ ਦੇ ਵਿੱਚ ਚੇਂਜ ਕਰਨਗੇ। ਨੋਟੀਫਿਕੇਸ਼ਨ ਤੁਹਾਡਾ ਸੇਮ ਟੂ ਸੇਮ ਹੀ ਰਹੂਗਾ। ਠੀਕ ਹੈ ਜੀ। ਨੋਟੀਫਿਕੇਸ਼ਨ ਤੁਹਾਡਾ ਜਿਹੜੀ ਏਜ ਚੱਕੀ ਜਾਊਗੀ, 2022 ਦੇ ਅਕੋਰਡਿੰਗ ਹੀ ਚੱਕੀ ਜਾਊਗੀ। ਇਹਦੇ ਵਿੱਚ ਉਹਨਾਂ ਕੈਂਡੀਡੇਟਾਂ ਦਾ ਜ਼ਰੂਰ ਫਾਇਦਾ ਹੋ ਜਾਣਾ ਰਾਜੇ, ਜਦੋਂ ਫਾਰਮ Reopen ਕਰਦੇ, ਕਿ ਜਿਹੜੇ ਬੱਚੇ ਓਵਰੇਜ ਹੋ ਚੁੱਕੇ ਆ, ਤਾਂ ਜਿੰਨਾ ਬੱਚੇ 2022 ਦੇ ਵਿੱਚ ਏਜ ਹੈਗੀ ਸੀ ਭਰਤੀ ਭਰਨ ਦੀ, ਤਾਂ ਉਹ ਅਪਲਾਈ ਕਰ ਸਕਦੇ, ਉਹਨਾਂ ਦਾ ਫਾਇਦਾ ਜ਼ਰੂਰ ਹੋ ਜਾਊਗਾ ਇਹ ਭਰਤੀ ਦੇ ਵਿੱਚ। ਠੀਕ ਹੈ ਜੀ। ਬਾਕੀ ਜਿਹੜਾ ਕੋਈ ਬੱਚਾ EWS category 'ਚ ਅਪਲਾਈ ਕਰੂਗਾ, ਤਾਂ ਉਹਦੇ ਕੋਲ ਰਾਜੇ ਉਸੇ ਸਾਲ ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ। ਜੇ ਉਸੇ ਸਾਲ ਦਾ ਸਰਟੀਫਿਕੇਟ ਨਹੀਂ ਹੈਗਾ, ਤਾਂ ਉਹਦੀ ਸਿਲੈਕਸ਼ਨ ਨਹੀਂ ਹੋਊਗੀ। ਠੀਕ ਹੈ ਜੀ। ਤੇ ਬਾਕੀ ਰਾਜੇ ਭਰਤੀ ਨੂੰ ਪ੍ਰਵਾਨਗੀ ਮਿਲ ਚੁੱਕੀ ਹੈ ਮਿਨਿਸਟਰੀ ਵੱਲੋਂ, ਤੇ ਜਲਦ ਹੀ ਰਾਜੇ ਇਹਦੇ ਤੇ ਅਮਲ ਕੀਤਾ ਜਾਊਗਾ, ਕਿਉਂਕਿ ਤੁਹਾਨੂੰ ਪਤਾ ਕਿ ਰਾਜੇ ਹੁਣ ਹੈਗੀਆਂ ਮੂਹਰੇ ਅੱਗੇ ਵੋਟਾਂ। ਵੋਟਾਂ ਤੋਂ ਪਹਿਲਾਂ ਪਹਿਲਾਂ ਸਰਕਾਰ ਨੇ 2025 ਦੀਆਂ, ਜਿੱਥੋਂ ਤੱਕ ਸੁਣਨ ਦੇ ਵਿੱਚ ਆਇਆ ਕਿ ਸਾਰੀਆਂ ਭਰਤੀਆਂ ਇਹਨਾਂ ਨੇ ਕਲੀਅਰ ਕਰਵਾਉਣੀਆਂ ਹੀ ਕਰਵਾਉਣੀਆਂ 2025 ਦੀਆਂ। ਠੀਕ ਹੈ। ਟਾਈਮ ਵੀ ਇਹਨਾਂ ਕੋਲ ਥੋੜ੍ਹਾ ਰਹਿ ਗਿਆ, ਅਗਸਤ ਚੱਲਿਆ, 4 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੂੰ ਸਾਰਾ ਕੁਝ ਕਲੀਅਰ ਕਰਨਾ ਹੀ ਪਊਗਾ। ਠੀਕ ਹੈ। ਤਾਂ ਉਹਨਾਂ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਦੇ ਹੋਏ ਤੁਹਾਨੂੰ ਮੈਂ ਇਹੀ ਦੱਸਣਾ ਚਾਹੁੰਦਾ ਕਿ ਰਾਜੇ ਇਹਦੇ ਜਿਹੜੇ ਫਾਰਮ ਹੈ ਵੀਡੀਓ ਦੇ, ਠੀਕ ਹੈ ਜੀ, ਇਹ ਤਾਂ ਮੈਂ ਤੁਹਾਨੂੰ ਐਜ਼ it date ਤਾਂ ਦੱਸ ਨਹੀਂ ਸਕਦਾ ਕਿ ਹਾਂਜੀ ਪੱਕੀ ਆਹੀ ਡੇਟ ਹੈ, ਇਸ ਤਰ੍ਹਾਂ ਹੀ ਆਨਲਾਈਨ ਹੋ ਜਾਣਗੇ, ਪਰ ਇਸੇ ਸਾਲ ਦੇ ਵਿੱਚ ਵਿੱਚ ਇਹਦੇ ਫਾਰਮ ਹੈ ਜਿਹੜੇ ਤੁਹਾਡੇ ਤੋਂ ਭਰਾ ਲਏ ਜਾਣਗੇ। ਹੋ ਸਕਦਾ ਰਾਜੇ ਦਸੰਬਰ ਦੇ ਵਿੱਚ ਵਿੱਚ ਇਹਦਾ ਤੁਹਾਡਾ ਪੇਪਰ ਵੀ ਲੈ ਲੈਣ, ਠੀਕ ਹੈ ਜੀ, ਜਿੱਥੋਂ ਕਿ ਮੈਨੂੰ ਸੁਣਨ ਦੇ ਵਿੱਚ ਆਏਗਾ। ਤਾਂ ਲਗਭਗ ਰਾਜੇ ਇਹ ਭਰਤੀ Reopen ਹੋਊਗੀ, ਠੀਕ ਹੈ ਜੀ। ਇੱਕ ਇਹਦੇ ਵਿੱਚ ਰੌਲਾ ਪੈਂਦਾ ਸੀਗਾ ਕੰਪਿਊਟਰ ਦੇ ਸਰਟੀਫਿਕੇਟ ਦਾ। ਇਹਨਾਂ ਨੇ ਕਿਹਾ ਸੀ ਕਿ ਜਾਂ ਤਾਂ ਤੁਹਾਡੇ ਕੋਲ ਡੌਸ ਦਾ ਸਰਟੀਫਿਕੇਟ ਹੋਵੇ, ਤੇ ਡੌਸ ਦਾ ਤੁਹਾਡੇ ਕੋਲ ਨਹੀਂ ਹੈਗਾ, ਡੌਸ ਦਾ 1 ਸਾਲ ਦਾ ਬਣਦਾ, ਠੀਕ ਹੈ ਜੀ, ਜਾਂ ਤੁਹਾਡੇ ਕੋਲ ਰਾਜੇ 1 ਸਾਲ ਦੀ PGDC ਕਰੀ ਹੋਵੇ, ਠੀਕ ਹੈ ਜੀ। ਤਾਂ ਬਹੁਤ ਬੱਚਿਆਂ ਕੋਲੇ ਕੁਆਲੀਫਿਕੇਸ਼ਨ ਹੈ ਨਹੀਂ ਸੀਗੀ, ਠੀਕ ਹੈ ਜੀ। ਤਾਂ ਉਹ ਹੋ ਸਕਦਾ ਕਿ ਉਹਦੇ ਵਿੱਚ ਵੀ ਸੋਧ ਕਰਕੇ ਇਹ ਸਿਰਫ ISO ਹੀ ਲਾਜ਼ਮੀ ਕਰ ਦੇਣ, ਜਿਹੜਾ 120 ਘੰਟਿਆਂ ਵਾਲਾ ਹੁੰਦਾ, ਠੀਕ ਹੈ ਰਾਜੇ। ਤੇ ਬਸ ਇਹੀ ਤੁਹਾਨੂੰ ਦੱਸਣਾ ਸੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਜਿਨ੍ਹਾਂ ਬੱਚਿਆਂ ਨੇ B.D.O ਦਾ ਪੇਪਰ ਆਲਰੇਡੀ ਭਰਿਆ ਹੋਇਆ ਹੈਗਾ, ਠੀਕ ਹੈ ਜੀ, ਜਾਂ ਅੱਗੇ ਜਿਹੜੇ ਬੱਚੇ ਕੈਂਡੀਡੇਟ ਓਵਰੇਜ ਹੋ ਚੁੱਕਿਆ ਭਰਨਾ ਚਾਹੁੰਦੇ, ਉਹਨਾਂ ਵਾਸਤੇ ਖੁਸ਼ੀ ਦੀ ਖਬਰ ਹੈ, ਠੀਕ ਹੈ ਜੀ। ਪਰ ਜਲਦ ਤੇ ਅਮਲ ਕਰਿਆ ਜਾਊਗਾ, ਇਹ ਤੁਹਾਨੂੰ ਮੈਂ ਲਾਜ਼ਮੀ ਕਹਿ ਸਕਦਾ। ਭਰਤੀ ਕੈਂਸਲ ਨਹੀਂ ਹੋ ਸਕਦੀ। ਬਹੁਤ ਕਹਿ ਰਹੇ ਸੀ ਜੀ ਕੈਂਸਲ ਹੋ ਜੂ, ਫਲਾਨਾ ਹੋ ਜੂ, ਕੈਂਸਲ ਕੂੰਸਲ ਤਾਂ ਨਹੀਂ ਹੁੰਦੀ ਇਹ ਭਰਤੀ। ਜੇ ਕੈਂਸਲ ਹੋਣੀ ਹੁੰਦੀ, ਅੱਜ ਨੂੰ ਨੋਟਿਸ ਆ ਜਾਣਾ ਸੀ ਐਡਾ। ਐਡੀ ਲੰਬੀ ਭਰਤੀ ਕਦੇ ਕੈਂਸਲ ਨਹੀਂ ਹੁੰਦੀ ਹੁੰਦੀ। ਬਾਕੀ ਡਿਪਾਰਟਮੈਂਟ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਮੁਲਾਜ਼ਮਾਂ ਦੀ ਥੋੜ੍ਹ ਹੈ ਰਾਜੇ, ਤੇ ਜੇ ਮੁਲਾਜ਼ਮਾਂ ਦੀ ਹੋਰ ਭਰਤੀ ਚਾਹੀਦੀ ਹੈ, ਠੀਕ ਹੈ ਜੀ। ਪਟਵਾਰੀ ਤੋਂ ਬਾਅਦ ਇਹ ਦੂਜੀ ਸਭ ਤੋਂ ਵੱਡੀ ਭਰਤੀ ਹੋਣ ਵਾਲੀ ਹੈ ਇਸ ਸਾਲ ਦੀ। ਤਾਂ ਕਰਕੇ ਤੁਹਾਨੂੰ ਕਹਿ ਰਿਹਾ ਹੈਗਾ, ਆਪਦੀ ਪੜ੍ਹਾਈ ਕੰਟੀਨਿਊ ਰੱਖੋ ਤੇ ਕਿਸੇ ਵੀ ਕੈਂਡੀਡੇਟ ਨੇ ਆਪਦੀ ਪੜ੍ਹਾਈ ਛੱਡਣੀ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਰਾਜੇ ਆਪਾਂ ਇੰਨਾ ਕਰ ਸਕਦੇ, ਜਿਹੜੇ ਕੈਂਡੀਡੇਟ ਨੇ ਸਾਡਾ ਆਲਰੇਡੀ ਪਹਿਲਾਂ B.D.O ਦਾ ਬੈਚ ਲੈਤਾ ਹੋਇਆ ਸੀਗਾ, ਉਹਨਾਂ ਦਾ ਬੈਚ ਐਕਸਪਾਇਰ ਹੋ ਚੁੱਕਿਆ ਹੈ, ਠੀਕ ਹੈ ਜੀ। ਤਾਂ ਉਹਨਾਂ ਬੱਚਿਆਂ ਨੂੰ ਅਸੀਂ 800 ਰੁਪਏ ਦੇ ਵਿੱਚ 1 ਸਾਲ ਦੀ ਵੈਲਿਡਿਟੀ ਦੇਵਾਂਗੇ ਰਾਜੇ B.D.O ਦੇ ਬੈਚ ਦੇ ਵਿੱਚ। ਇਸੇ ਬੈਚ ਤੋਂ ਰਾਜੇ ਬੱਚੇ ਹੋਰ ਵੀ ਪੇਪਰਾਂ ਦੀ ਤਿਆਰੀ ਕਰ ਸਕਦੇ ਆ, ਠੀਕ ਹੈ ਜੀ। ਪਰ ਰਾਜੇ ਇਹ ਪੇਪਰ ਸਿਰਫ ਇਹ ਜਿਹੜੀ ਉਹ ਹੈਗਾ ਆਫਰ ਹੈ, ਸਿਰਫ ਉਹਨਾਂ ਬੱਚਿਆਂ ਵਾਸਤੇ ਹੈ ਜਿਨ੍ਹਾਂ ਨੇ ਆਲਰੇਡੀ B.D.O ਦਾ ਬੈਚ ਪਹਿਲਾਂ ਲੈਤਾ ਹੋਇਆ ਸੀਗਾ। ਹੁਣ ਬੱਚੇ ਕਹਿਣਗੇ ਜੀ ਸਾਨੂੰ ਕਿਵੇਂ ਪਤਾ ਲੱਗੂਗਾ? ਤਾਂ ਰਾਜੇ ਜੇ ਤੁਸੀਂ ਕੋਈ ਵੀ ਬੈਚ ਲੈਤਾ ਹੋਊਗਾ ਨਾ, ਜੇ ਤੁਸੀਂ ਉਹ ਨੰਬਰ 'ਤੇ ਆਪਣੀ ਐਪ ਲੌਗਇਨ ਕਰੋਗੇ ਤਾਂ ਉਹਦੇ 'ਚ ਤੁਹਾਨੂੰ ਆਟੋਮੈਟਿਕਲੀ ਰਸੀਦ ਮਿਲ ਜਾਣੀ ਹੈ, ਠੀਕ ਹੈ ਜੀ। ਉਹ ਰਸੀਦ ਦਿਖਾ ਕੇ ਤੁਸੀਂ ਆਪਦੀ 1 ਸਾਲ ਦੀ ਵੈਲਿਡਿਟੀ ਲੈ ਸਕਦੇ ਹੋ B.D.O ਦੀ, ਤੇ ਇਸੇ ਬੈਚ ਦੇ ਵਿੱਚ ਤੁਸੀਂ ਪੰਜਾਬ ਪਟਵਾਰੀ ਜਾਂ ਹੋਰ ਬੈਚ ਵੀ ਆਪਦੇ ਕਵਰ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਸਿਲੇਬਸ ਲਗਭਗ ਪੰਜਾਬ ਦੇ ਪੇਪਰਾਂ ਦਾ ਸੇਮ ਹੁੰਦਾ ਗਾ। ਬਾਕੀ ਰਾਜੇ ਐਪ ਤੁਸੀਂ ਡਾਊਨਲੋਡ ਕਰ ਲੈਣੀ ਦੀਪ ਭੁੱਲਰ ਐਜੂਕੇਸ਼ਨ ਦਾ। ਜਿੰਨਾ ਬੱਚੇ ਕੋਲ ਆਈਫੋਨ, ਉਹਨੇ ਐਪ ਡਾਊਨਲੋਡ ਕਰਕੇ ਕਲਾਸ ਪਲੱਸ ਤੇ ORG code fill ਕਰਨਾ XXRAM। English ਤੇ ਪੰਜਾਬੀ ਦੇ ਵਿੱਚ ਤਿਆਰੀ ਕਰਵਾਵਾਂਗੇ, ਜ਼ੀਰੋ ਲੈਵਲ ਤੋਂ ਤਿਆਰੀ ਕਰਵਾਵਾਂਗੇ ਰਾਜੇ। ਆਹ ਨੰਬਰ ਤੁਸੀਂ ਕਾਲ ਵੀ ਕਰ ਸਕਦੇ ਹੋ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਧੰਨਵਾਦ।